ਬੋਲੇ ਦੇ ਲਈ ਮੁੰਡੇ ਨੇ ਸਿਰਾ ਲਾਇਆ। ਸੀਪੇ ਚੱਕਰ ਵੱਲੋਂ ਵੀਹ ਪਾਉਣ ਜਿਹੜੇ ਪੁੱਜੇ ਐ। ਪਾਲਾ ਬੱਜਵਾਲ ਹੈ, ਬਿਲਗੇ ਵਾਲੇ ਲਾਲੇ ਦਾ ਭੰਗੜਾ ਪੈਂਦਾ ਹੈ ਕਹਿੰਦੇ ਅੱਜ ਖੇਡ ਮੈਦਾਨ ਦੇ ਵਿੱਚ। ਆਓ ਸ਼ਮੀਰ ਖਾਨ ਸਨੀ ਬੱਲੇ ਬੱਲੇ ਕਰਵਾ ਗਿਆ। ਸਾਹਮਣੇ ਕਬੱਡੀ ਪਾਉਣ ਬਾਗੀ ਆ ਗਿਆ ਪਰਮਜੀਤਪੁਰੇ ਵਾਲਾ। ਆਓ ਦੇਖਦਾ ਵੀ ਦੁੱਗਾਂ ਵਾਲਾ ਤੇ ਬਾਗੀ, ਟੱਕਰ ਸਿਰੇ ਦੀ ਹੈ। ਬਾਗੀ ਤੇ ਦੁੱਗਾਂ ਵਾਲਾ, ਦੁੱਗਾਂ ਵਾਲਾ ਤੇ ਬਾਗੀ, ਬਾਗੀ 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 ਹੋ ਗਈ ਮੇਰੇ ਵੀਰੋ, ਬਾਗੀ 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 ਹੋ ਗਈ ਮੇਰੇ ਵੀਰੋ।
ਉਧਰ ਧੰਨਵਾਦ ਕਰਦੇ ਆ ਸਾਡੇ ਹਰਦੀਪ ਹੈਰੀ ਜੀ, ਰੈਂਕਾ ਉੱਪਰ, ਸਾਤਾ ਉੱਪਰ ਔਰ ਕਹਿੰਦੇ ਅਮਰੀਕ ਜੀ, ਸਾਰਿਆਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਧਰ ਬਾਗੀ ਦੀ ਪੈਂਦੀ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। ਦੂਸਰੇ ਪਾਸੇ ਚਾਰ ਜਾਫੀਆਂ ਦੇ ਵਿੱਚ ਕਹਿੰਦੇ ਦੁੱਗਿਆਂ ਵਾਲਾ, ਦੁੱਗਿਆਂ ਵਾਲਾ।
ਹੋ ਗਈ ਲਾਲਾ ਲਾਲਾ, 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 ਡਰਬੀ ਦੇ ਮੇਲੇ ਤੇ ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ। ਬਾਗੀ ਪਰਮਜੀਤਪੁਰੇ ਵਾਲਾ, ਬਾਗੀ ਪਰਮਜੀਤਪੁਰੇ ਵਾਲਾ। ਸਾਹਮਣੇ ਕਬੱਡੀ ਬਾਗੀ ਪਰਮਜੀਤਪੁਰੇ ਵਾਲਾ ਪਾ ਰਿਹਾ।
ਲਓ ਸਾਹਮਣੇ ਕਹਿੰਦੇ ਬਾਗੀ ਆ ਗਿਆ ਪਰਮਜੀਤਪੁਰੇ ਦੀ ਧਰਤੀ ਦਾ। ਉਸਲੇ ਪਾਸੇ ਖੁਸ਼ੀ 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 ਖੁਸ਼ੀ, ਇਹ ਆ ਦੁੱਗਿਆਂ ਵਾਲਾ ਕਹਿੰਦੇ ਜੱਫਾ ਨਹੀਂ ਲਾ ਸਕਿਆ।
ਦਰਸ਼ਕ ਪਰਮਜੀਤਪੁਰੇ ਵਾਲਾ ਸਿਰੇ ਦਾ ਰੇਡਰ ਹੈ, ਕਾਲੇ ਵਰਗੇ ਪ੍ਰਸਿੱਧ ਖਿਡਾਰੀ ਹੋਏ ਹੈ। ਸਾਹਮਣੇ ਨੌਜਵਾਨ ਗੱਭਰੂ ਦੀ ਪਈ ਹੋਈ ਰੇਡ। ਆਹ ਦੁੱਗਾ ਵਾਲੇ ਦੀ ਕੋਸ਼ਿਸ਼, ਫੜਿਆ ਗੁੱਟ, ਵੱਜੀ ਕੈਂਚੀ। ਵਾਹ ਓਏ ਪਰਮਜੀਤਪੁਰੇ ਵਾਲਿਆ, ਨਹੀਂ ਉਹ ਰੀਸਾਂ ਤੇਰੀਆਂ ਨੌਜਵਾਨ ਹੈ। ਸੁੱਖੀ ਬੈਂਸ ਦੀ ਟੀਮ, ਬਲਵਿੰਦਰ ਸਿੰਘ ਚੱਠੇ ਦੀ ਟੀਮ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਗੁਰਜੀਤ ਪੁੱਜਿਆ ਹੈ। ਬਾਗੀ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਹੁਣ ਚੌਂ ਦੇ ਵਿੱਚੋਂ ਕਿਹੜਾ ਖਿਡਾਰੀ? ਆਹ ਲੰਬੜ ਦੀ ਕੋਸ਼ਿਸ਼ ਤੇ ਬਾਗੀ ਪਰਮਜੀਤਪੁਰੇ ਦਾ ਸਿਰੇ ਦੀਆਂ ਰੇਡਾਂ ਪਾ ਰਿਹਾ ਹੈ ਵਾਲਾ ਕੁਲਵਿੰਦਰ। ਅਗਲੀ ਕਬੱਡੀ ਸਾਹਮਣੇ ਕਬੱਡੀ ਨੌਜਵਾਨ ਬਾਗੀ ਪਰਮਜੀਤਪੁਰੇ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਐਨ ਸਿਰੇ ਦਾ ਮੇਲਾ ਹੈ, ਡਰਬੀ ਦਾ ਕਬੱਡੀ ਕੱਪ ਹੈ। ਵੱਡੀਆਂ ਟੀਮਾਂ ਨੇ, ਵੱਡੇ ਮੱਲ ਆਏ ਹੋਏ ਨੇ, ਸਿਰੇ ਦੀਆਂ ਟੀਮਾਂ ਨੇ। ਆਹ ਫੱਕਰ ਝੰਡੇ ਵਾਲਾ ਸੋਨੀ ਹੈ, ਆਹ ਵੇਖਦਾ ਵੀ ਪਰ ਪਰਮਜੀਤਪੁਰੇ ਵਾਲਾ ਹੈ। ਕਿੱਥੇ ਰੁਕਦਾ ਮੁੰਡਾ, ਆਉਂਦਾ ਬੁੱਕਦਾ ਹੈ।
ਜੀਤਪੁਰੇ ਦੀ ਧਰਤੀ ਦਾ ਬਾਗੀ ਕਬੱਡੀ ਪਾ ਰਿਹਾ ਹੈ। ਲੋ ਕੁਲਵਿੰਦਰ ਸੋਤਾ ਜੀ, ਵੇਖੋ ਸਾਹਮਣੇ ਕਹਿੰਦੇ ਪੈਂਦੀ ਹੋਈ ਕਬੱਡੀ। ਉਧਰ ਭਿੰਦਾ ਮਠਾਡਾ ਜੀ, ਉਹਨਾਂ ਦਾ ਵੀ ਜ਼ੋਰ ਲੱਗਿਆ ਹੈ।
ਕੋਈ ਕਹਿੰਦਾ ਚੱਕ ਲੈ, ਕੋਈ ਕਹਿੰਦਾ ਰੱਖ ਲੈ, ਕੋਈ ਕਹਿੰਦਾ ਦੁੱਗਾ ਵਾਲਾ, ਕੋਈ ਕਹਿੰਦਾ ਪਰਮਜੀਤਪੁਰੇ ਵਾਲਾ। ਐਨ ਸਿਰਾ ਹੋਇਆ ਪਿਆ ਲੰਬੜਾ। ਆਓ ਵੇਖਦਾ ਸਾਹਮਣੇ ਬਾਗੀ ਸਿਰੇ ਦਾ ਨੰਬਰ ਜੁੜ ਗਿਆ।
ਕਹਿੰਦੇ ਬਾਗੀ ਫੇਰ ਆ ਗਿਆ।
ਬਾਗੀ ਫੇਰ ਆ ਗਿਆ। ਜਦੋਂ ਦੁੱਗਾ ਵਾਲੇ ਨਾਲ ਪੰਗਾ ਪੈਣਾ, ਫਿਰ ਦੁਨੀਆ ਨੇ ਸਵਾਦ ਲੈਣਾ। ਜਦੋਂ ਦੁੱਗਾ ਵਾਲੇ ਨਾਲ ਪੰਗਾ ਪੈਣਾ, ਫਿਰ ਦੁਨੀਆ ਨੇ ਸਵਾਦ ਲੈਣਾ। ਲੈ ਵੀ ਇੰਦਰਪਾਲ ਬਾਜਵਾ ਵਾਲਿਆ, ਵੇਖਦੇ ਵੀ ਗੱਲ ਕਿਹੋ ਜੀ ਆਉਂਦੀ ਹੈ। ਸਾਹਮਣੇ ਕਬੱਡੀ, ਅਗਲਾ ਮੇਲਾ ਸੰਦੀਪ ਨੰਗਲੰਬੀਆਂ ਕਬੱਡੀ ਕਲੱਬ ਟੈਲਫੋਰਡ ਦੇ ਵੱਲੋਂ।